ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਹੈ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਸਾਡੇ ਜੀ ਕੋਠਾ ਮਾਹਲਾ ਸਿੰਘ ਵਾਲੇ ਤੋਂ ਹੋ ਰਹੀ ਹੈ। ਤੇ ਇੱਥੇ ਤੁਹਾਨੂੰ ਪਤਾ ਹੀ ਹੈ ਜੀ, ਪਿਛਲੇ ਦਿਨੀ ਅਸੀਂ ਫਰਸ਼ ਲਾਤੀ ਸੀਗੀ, ਤੁਸੀਂ ਬਣੀ ਦੇਖ ਰਹੇ ਹੋ। ਇਹ ਸਾਰੀ ਅਲਮੋਨੀਅਮ ਦੀ ਕਿਚਨ ਆ, ਜਿਹੜੀ ਕਿ ਇਹਨਾਂ ਨੇ ਪਹਿਲਾਂ ਬਾਅਦ 'ਚ ਇੱਥੇ ਇੰਸਟਾਲ ਕਰੀ ਆ ਆਹ ਜਗ੍ਹਾ ਤੇ। ਤੇ ਘੈਂਟ ਲੱਗਿਆ ਪ੍ਰੋਸੈਸ ਮੈਨੂੰ। ਇਹ ਪਹਿਲਾਂ ਅਸੀਂ ਫਰਸ਼ ਲਾਤੀ ਆ, ਬਾਅਦ 'ਚ ਇਹਨਾਂ ਨੇ ਉੱਪਰ ਦੀ ਲਾਤੀ ਕਿਚਨ, ਠੀਕ ਆ, ਤੇ ਤਾਂ ਜੋ ਅਸੀਂ ਇਹਦੇ ਉੱਪਰ ਗ੍ਰੇਨਾਈਟ ਲਾ ਸਕੀਏ। ਤੇ ਆਹ ਮੈਂ ਤੁਹਾਨੂੰ ਜਿਹੜੀ ਰੈਡੀਮੇਡ ਕਿਚਨ ਬਣੀ ਆ, ਤੁਹਾਨੂੰ ਮਾੜਾ ਦਿਖਾ ਰਿਹਾ ਇੱਕ ਵਾਰ। ਵਧੀਆ ਲੱਗਿਆ ਸਿਸਟਮ ਇਹਨਾਂ ਦਾ, ਤੇ ਆ ਵਧੀਆ ਚੰਗੀ ਕੁਆਲਿਟੀ ਵੀ ਚੰਗੀ ਆ। ਤੇ ਆਹ ਦੇਖੋ, ਬਹੁਤ ਸੋਹਣਾ ਇਹਨਾਂ ਨੇ ਸਾਰਾ ਸਮਾਨ ਬਹੁਤ ਚੰਗਾ ਲਾਇਆ ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਕੋਈ ਮਾੜਾ ਲਾਇਆ। ਤੇ ਇਹ ਵੀ ਠੀਕ ਆ, ਅਲਮੋਨੀਅਮ ਦੀ ਕਿਚਨ ਆ। ਨਾਲੇ ਸਭ ਤੋਂ ਵੱਡੀ ਗੱਲ ਹੈ ਵੀ ਜਿਹੜਾ ਪਾਣੀ ਪੂਣੀ ਜਿੰਨਾ ਮਰਜ਼ੀ ਤੇ ਪਾਈ ਚਲੋ, ਤੇ ਯਾਰ ਇਹ ਹੋਣੀ ਵੀ ਇਹ ਮਤਲਬ ਕਿ ਗਲੂਗੀ। ਤੇ ਆ ਇਹਨਾਂ ਨੇ ਸਾਈਡਾਂ ਤੇ ਆਹ ਚੀਜ਼ ਬਣਾਤੀ, ਇਹ ਬਹੁਤ ਵਧੀਆ ਲੱਗਿਆ ਮੈਨੂੰ। ਆਹ ਦੇਖੋ ਵੀ ਜਿੰਨਾ ਮਰਜ਼ੀ ਤੇ ਸਮਾਨ ਸਮੂਨ ਰੱਖੀ ਚੱਲੋ, ਘੈਂਟ ਚੀਜ਼ ਆ। ਤੇ ਇੱਥੇ ਆਪਣਾ ਸਿੰਕ ਆ ਜਾਣਾ ਭਾਂਡੇ ਧੋਣ ਵਾਲਾ, ਆਹ ਸਾਰੀ ਸਲੈਬ ਆ ਗਈ ਤੇ ਇੱਥੇ ਆ ਜਾਣਾ ਚੁੱਲ੍ਹਾ। ਤੇ ਇਹਦਾ ਵੀ ਮੈਂ ਫੁੱਲ ਵਲੌਗ ਪਾਉਂਗਾ ਜਦੋਂ ਆਪਣਾ ਇਹ ਸਾਰਾ ਤਿਆਰ ਹੋ ਗਿਆ। ਤੇ ਅੱਜ ਜਿਹੜਾ ਅਸੀਂ ਕੰਮ ਕਰ ਰਹੇ ਹਾਂ, ਕੱਟੀ ਜਾਂਦੇ ਆ ਗ੍ਰੇਨਾਈਟ ਜਿਹੜਾ ਕਿ ਇਹਦੇ ਉੱਪਰ ਲੱਗੂਗਾ। ਤੇ ਬਾਕੀ ਜਿਹੜਾ ਕੰਮ ਹੋਇਆ ਤੁਹਾਨੂੰ ਦਿਖਾਉਣਾ ਮੈਂ ਇਸ ਤੋਂ ਇਲਾਵਾ। ਤਾਂ ਬਾਈ ਜੀ ਆਪਣਾ ਜਿਹੜਾ ਵਾਸ਼ਰੂਮ ਆ, ਇਹ ਵੀ ਤਕਰੀਬਨ ਸਾਰਾ ਆਪਾਂ ਤਿਆਰ ਕਰਤਾ, ਜਿਹੜਾ ਤੁਸੀਂ ਦੇਖ ਰਹੇ ਹੋ। ਇਹਦੇ ਵਿੱਚ ਆਹ ਬਲੈਕ ਦਾ ਸ਼ੇਡ ਪਾਇਆ ਵਾ ਤੇ ਆਹ ਫਰਸ਼ ਲੱਗੀ ਵੀ ਆ। ਤੇ ਆਹ ਜਗ੍ਹਾ ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਆਪਣੇ ਯਾਨੀ ਕਿ ਟਫਨ ਲੱਗ ਜਾਣਾ ਇਹ ਜਗ੍ਹਾ ਤੇ। ਤੇ ਇਹਦੇ ਵਿੱਚ ਵੀ ਨਹਾਉਣ ਵਾਲਾ ਬਣਿਆ ਵਾ, ਤੇ ਇੱਥੇ ਆਪਣਾ ਬਣ ਜਾਣਾ ਉਹਦਾ ਕੰਮ, ਸੀਸਾ ਲੱਗ ਜਾਣਾ। ਇਹ ਤੋਂ ਇਲਾਵਾ ਜਿਹੜੀ ਤੁਸੀਂ ਥੜੀ ਦੇਖ ਰਹੇ ਹੋ, ਇਹ ਥੜੀ ਤੇ ਬੰਦਾ ਬਹਿ ਕੇ ਵੀ ਨਹਾ ਸਕਦਾ ਇੱਥੇ ਜਗ੍ਹਾ ਦੇ ਵਿੱਚ। ਤੇ ਇੱਥੇ ਸ਼ੀਟ ਆ ਜਾਣੀ ਆ। ਤੇ ਆਹ ਵੀ ਸਾਡਾ ਵਾਸ਼ਰੂਮ ਤਿਆਰ ਆ। ਤੇ ਅੱਜ ਅਸੀਂ ਕਿਹੜਾ ਕਰਾਂਗੇ ਕਿਚਨ 'ਚ ਕੰਮ, ਜਿਹੜੀ ਉਹ ਸਲੈਬਾਂ ਵੱਢੀ ਜਾਂਦੇ ਆ, ਤੇ ਬਾਕੀ ਦੇਖਦੇ ਆਪਾਂ। ਬਾਕੀ ਆਹ ਤਾਂ ਵਿੱਕੀ ਨੇ ਸਲੈਬ ਵੱਢ ਕੇ ਰੱਖਤੀ ਹਨਾ, ਤੇ ਆਹ ਰਹਿ ਗਈ। ਪਾਸ਼ਨ ਵੱਢਤੀ ਸਲੈਬ ਫਿਰ?
ਹਾਂ ਹਾਂ ਬਾਈ।
ਚਲੋ ਚੱਕ ਲਈ ਫਿਰ ਆਪਣਾ। ਹੋਰ ਰਹਿ ਗਈ। ਠੀਕ ਆ ਵੀ ਕਿ ਸੋਹਣੀ ਲੱਗੂ ਨਾ ਸਲੈਬ ਨਾ। ਹਾਂ। ਚਲੋ ਲਿਆਓ ਚੱਕ ਕੇ ਭੱਜ ਕੇ ਫਿਰ ਉਹ। ਨਹੀਂ, ਉਹ ਜਦੋਂ ਪੀਸ ਆਪਾਂ ਧਰ ਦਾਂਗੇ, ਫਿਰ ਆਪਾਂ ਨੂੰ ਗੋਲ ਦੀ ਮੇਜਰਮੈਂਟ ਮਿਲ ਜੂ ਪੂਰੀ। ਰੱਖਿਆ ਆਹ ਬਸ ਪਲੇਨ ਆ, ਵੱਡਾ ਵਾ?
ਇਹ ਵੱਢਿਆ ਹੋਇਆ।
ਵੱਡਾ ਵਾ। ਦੇਖੀ, ਇੱਧਰ ਜਾ ਤੂੰ। ਇਹ ਜਿਵੇਂ ਕੱਲ੍ਹ ਨਾਲ ਲਾ ਦੇ ਪੀਸ ਰੱਖ ਕੇ। ਇਹ ਤੋਂ ਬਾਹਰ ਕੱਢ ਬੜੇ ਤੂੰ। ਹਾਂ। ਕੱਢ ਲਊਂਗਾ ਮੈਂ। ਹਾਂ, ਬਾਹਰ ਕੱਢ ਦੇ। ਖੜ ਜਾ, ਖੜ ਜਾ, ਖੜ ਜਾ। ਕੱਢ ਦੇ ਬਾਹਰ।
ਕੱਢਤਾ। ਜਮਾਂ ਵਧੀਆ ਬਣ ਗਿਆ ਨਾ।
ਪਰ ਥੱਲੇ ਮਾੜਾ ਮੋਟਾ ਸਿਲੀਕੋਨ ਲਾਵਾਂਗੇ ਇਹਦੇ ਵਿੱਚ ਨਾ ਆਪਾਂ, ਉਹਨੂੰ ਪੱਧਰ ਕਰ ਦਾਂਗੇ ਨਾ। ਚਲੋ।
ਸਲੈਬ ਕਿਹੜੀ ਵਧੀਆ ਸੌਖੀ ਲਾਉਣੀ ਹੈ?
ਕਿਵੇਂ?
ਇਹ ਵਾਲੀ ਸੌਖੀ ਹੈ ਕਿ ਦੂਜੀ ਸੌਖੀ ਹੈ?
ਇਹ ਸਹੀ ਹੈ, ਮਿੰਟ 'ਚ ਲੱਗ ਗਿਆ ਕੰਮ।
ਹੈਂ?
ਇਹ ਸਹੀ ਆ। ਤੇ ਉਹਦਾ ਕੱਟਤਾ ਸੀਗਾ ਤੇ ਬਾਅਦ ਚ ਅਸੀਂ ਆਹ ਬਣਾਉਣ ਲੱਗ ਗਏ ਸੀ ਗੋਲੇ, ਜਿਹੜੇ ਉਹਦੇ ਮੂਹਰੇ ਲੱਗਣੇ ਆ। ਤੇ ਜਿਹੜਾ ਤੁਸੀਂ ਆਹ ਸਾਰਾ ਵਿਹੜਾ ਦੇਖ ਰਹੇ ਹੋ, ਇਹ ਸਾਰਾ ਤਕਰੀਬਨ ਮਤਲਬ ਕਿ ਵੀ ਇੱਥੋਂ ਉਹ ਉੱਥੋਂ ਲੈ ਕੇ ਤੇ ਇਹ ਸਾਰੇ ਲਾਉਣਾ, ਆਹ ਜਗ੍ਹਾ ਤੇ ਸਾਰੇ ਲਾਉਣਾ ਉਹ ਨਾ ਤੱਕ। ਬਾਕੀ ਦੀ ਕੁੱਟੀ ਜਾਂਦੀ ਤਾਂ ਬਸ ਪੈ ਗਈ ਇਹਦੇ ਚ, 2 ਮਿੰਟ ਰਹਿ ਗਿਆ ਲਾਉਣ ਵਾਲਾ ਕਰਨਾ ਵਿੱਚ। ਲੈ ਮੈਂ ਤਾਂ ਪਰਸ਼ ਲਾਉਣ ਲੱਗਿਆ ਸੀ, ਆਹ ਫਰਸ਼ ਆਹ ਰਹਿ ਗਿਆ ਕੰਮ ਹਨਾ, ਫਰਸ਼ ਕੱਲਾ ਆਪਣਾ।
ਆਹ ਰਹਿ ਗਿਆ ਹੋਰ।
ਆਹ ਤਾਂ ਪਹਿਲਾਂ ਨਿਬੇੜਤਾ ਸੀ ਤੇ ਹੁਣ ਆਹ ਫਰਸ਼ ਰਹਿ ਗਈ। ਤੇ ਇਸ ਤੋਂ ਬਾਅਦ ਬਾਈ ਜਾਵਾਂਗੇ ਰਸੋਈ ਦੇ ਵਿੱਚ। ਇਹ ਵੀ ਵੇਖੋ, ਆਹ ਵੀ ਲਾਤੀ ਫਰਸ਼, ਠੀਕ ਆ। ਇੱਥੇ ਆਊਗਾ ਵਿੱਕੀ।
ਹਾਂਜੀ ਬਾਈ।
ਟਫਨ ਆਊਗਾ ਇੱਥੇ ਆਹ ਜਗ੍ਹਾ ਤੇ।
ਠੀਕ ਹੈ।
ਆਹ ਰਹਿ ਗਿਆ ਕੰਮ ਕੱਲਾ। ਆਹ ਪ੍ਰੋਫਾਈਲ ਲੈਣ ਚੱਲਿਆ ਬਾਈ, ਜਦੋਂ ਪ੍ਰੋਫਾਈਲ ਲਿਆ ਤੇ ਆਪਾਂ ਇਹ ਵੀ ਬਣਾ ਦਾਂਗੇ ਵਧੀਆ। ਆਹ ਬਹਿਣ ਵਾਸਤੇ ਆਹ ਕੀ ਕਿਚ
ਲੈ ਬਾਈ, ਲੱਸੀ ਆ ਯਾਰ।
ਹੈ?
ਲੈ ਯਾਰ।
ਆਹ ਵੇਖ ਲਓ ਬਾਈ ਮਿੱਤਰੋ, ਇਹ ਤਾਂ ਦੇਖ, ਲੱਸੀ ਪੀਂਦੇ ਆ ਮਿੱਤਰ ਯਾਰ।
ਠੰਡ 'ਚ ਲੱਸੀ ਪੀਂਦੇ ਬੰਦੇ।
ਠੀਕ ਆ ਫਿਰ ਯਾਰ।
ਪਰਸਨ ਵਰਗੇ ਲੱਸੀ ਪੀਂਦੇ ਠੰਡ 'ਚ।
ਪੁਸ਼ਪਾ, ਪੁਸ਼ਪਾ ਢਿੱਲੀ ਅੱਜ, ਪੁਸ਼ਪਾ ਢਿੱਲੀ ਹੋ ਗਈ।
ਢੂਹੀ ਤੇ ਠੰਡ ਆ, ਪਤਾ ਨਹੀਂ ਕੀ ਰੌਲਾ ਪੈ ਜਾਂਦਾ।
ਕੀ ਚੱਕਰ? ਨਹੀਂ, ਪਹਿਲਾਂ ਹੀ ਪੈਂਦਾ ਸੀ?
ਨਹੀਂ, ਪਹਿਲਾਂ ਨਾਰਮਲ ਸੀ ਜਦੋਂ ਸਟੇਸ਼ਨ ਤੇ ਕੀਤਾ ਉਦੋਂ।
ਹਾਂ।
ਅੱਜ ਮੈਂ ਦੇਖਿਆ ਕੜਾਕਾ ਜਿਹਾ ਪੈ ਗਿਆ ਥੱਲੋਂ।
ਉਹ ਥੱਪੀ ਚੱਕਣਾ ਹੋਇਆ ਨਾ।
ਥੱਪੀ ਰੱਖਣਾ ਹੋਇਆ, ਹਾਂ। ਉਹ ਜਦੋਂ ਇੱਧਰਲਾ ਪਾਸਾ ਪਲਟਾਉਣ ਲੱਗੇ, ਉਦੋਂ ਇੱਕ ਤਾਂ ਬਾਹਾਂ ਘੁੰਮ ਗਈਆਂ, ਇੱਕ ਪੈਰ ਤਿਲਕ ਗਿਆ।
ਤਾਂ ਹੀ ਕਰਕੇ।
ਚੱਲ ਕੋਈ ਨਾ, ਰੋਟੀ ਖਾ ਲੈ, ਫਿਰ ਸਹੀ ਹੋ ਜਾਏਗਾ ਤੂੰ।
ਇਲਾਜ ਕਰਦੇ ਆ।
ਚੁੰਡੀਆਂ, ਚੁੰਡੀਆਂ ਭਰ ਦੇ, ਚੁੰਡੀਆਂ।
ਚੁੰਡੀਆਂ ਉਹੀ ਵੱਢ ਦੇ ਬਈ ਇਹਦੇ।
ਪੁੱਛ ਲਓ।
ਇਹ ਕਹਿੰਦਾ ਚੁੰਡੀਆਂ ਵੱਢ ਦੇ ਮੇਰੇ।
ਚੱਲ ਕੋਈ ਨੀ, ਤੂੰ ਤਾਂ ਜਾ ਛੱਤ ਤੇ ਲੈ ਕੇ ਚੱਲਾਂ ਤੈਨੂੰ ਕਰ ਦਿਆਂ ਹਿਸਾਬ ਚ।
ਅੱਜ ਆ ਹੀ ਗਏ ਕੋਠੇ ਮਾਹਲਾ ਸਿੰਘ ਵਾਲੇ। ਮੈਂ ਤਾਂ ਕਿਹਾ ਕਿਤੇ ਨਹੀਂ, ਅੱਜ ਮੈਨੂੰ ਨਹੀਂ ਲਿਆਉਂਦੇ।
ਆ ਪਰਸੋਂ ਬਹੁਤ ਜ਼ਿਆਦਾ ਕਰੀ ਕਹਿੰਦਾ ਯਾਰ, ਵਿੱਕੀ ਨੂੰ ਨਾਲ ਲੈ ਕੇ ਆਉਣਾ ਕਹਿੰਦਾ।
ਤਾਂ ਹੀ ਅੱਜ ਲਿਆਂਦਾ।
ਹੈਂ?
ਤਾਂ ਹੀ ਲਿਆਂਦਾ ਨਾਲ।
ਮਿਲ ਲੈ, ਮਿਲ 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 ਯਾਰ ਬਈ ਮੈਂ। ਠੀਕ ਆ। ਲੈ ਵੀ ਅੱਜ ਨਾ ਅਸੀਂ ਨਾ ਪਰਸੋਂ ਤਾਂ ਰੋਟੀ ਲੈ ਕੇ, ਪਰ ਸਾਡੇ 'ਚ ਰੋਟੀ ਹੈ ਨਹੀਂ ਯਾਰ, ਅੱਜ ਭੁੱਖੇ ਰਵਾਂਗੇ ਪਰਸੋਂ। ਭੁੱਖੇ ਭਾਖੇ ਕੋਈ ਨਹੀਂ, ਇਹਦਾ ਪੂਰੀਆਂ ਉੱਡਣਗੀਆਂ ਪੂਰੀਆਂ।
ਗੱਲ ਦੱਸ। ਮੈਨੂੰ ਕਹਿੰਦਾ ਬਾਈ ਪੂਰੀ ਦੇ ਦੇ।
ਐ ਪੂਰੀਆਂ ਆ ਹਮਰਾ ਪੂਰੀ ਪੂਰੀ।
ਇੱਕ ਪੂੜੀ ਮੈਨੂੰ ਦੇ।
ਨਾਲੇ ਤੂੰ ਕਹਿੰਦਾ ਪੂਰੀਆਂ ਖਾਂਦਾ ਨਹੀਂ ਓਏ। ਆਹ ਵੇਖ ਲਓ ਵਲੌਗ 'ਚ ਬਾਈ, ਆਹ ਇਹਦੀ ਮੰਮੀ ਨੂੰ ਕਹਿੰਦਾ ਮੈਂ ਆਹ ਦੇਖ ਵੀ ਆਹ ਇਹ ਦਾਲਾਂ ਵੀ ਖਾਂਦਾ, ਇਹ ਝੂਠ ਮਾਰਦਾ ਤੇ ਸਾਰਾ ਕੁਝ ਖਾਂਦਾ। ਹੁਣ ਕਹਿੰਦਾ ਪੂਰੀ ਦੇ। ਹੁਣ ਤੁਹਾਡੇ ਸਾਹਮਣੇ ਕਿਹਾ ਇਹਨੇ, ਜੇ ਇਹਨੇ ਪੂਰੀ ਖਾਧੀ ਤੇ ਮੈਂ ਪੱਕਾ ਵਲੌਗ 'ਚ ਲੈ ਕੇ ਆਉਂਗਾ।
ਨਹੀਂ, ਆ ਵੇਖ ਰੋਟੀ।
ਬਾਈ, ਗਲਾਸ ਨਹੀਂ ਲਿਆਂਦੇ?
ਚੌੜ ਕਰ।
ਆ ਲਓ ਜੀ, ਅਸੀਂ ਨਾ ਇੱਧਰ ਆਪਦਾ ਆਹ ਸਾਡੀ ਹੈਗੀ ਪੂਰੀ। ਭੁੱਖੇ ਕਿੱਥੇ ਰਹਿੰਦੇ ਆ, ਨਾਲ ਸਾਰਾ ਸਮਾਨ।
ਥੋੜ੍ਹੀ ਥੋੜ੍ਹੀ।
ਤੇ ਬਾਈ ਜੀ ਆਹ ਚੈੱਕ ਕਰ ਲਓ, ਆਹ ਪਰਸ਼ਨ ਦੀ ਦਾਲ ਪੈਂਦੀ ਹੋਈ। ਜਿਹੜਾ ਪਰਸ਼ਨ ਕਹਿੰਦਾ ਸੀ ਮੈਂ ਦਾਲ ਨਹੀਂ ਖਾਂਦਾ, ਇਹ ਆਹ ਲਓ, ਚੱਕੋ ਪ੍ਰੂਫ।
ਹਜੇ ਤਾਂ ਇਹ ਖਾਣੀ।
ਨਹੀਂ ਯਾਰ, ਕਦੀ ਕਦੀ ਯਾਰ ਮਾੜਾ ਮੋਟਾ।
ਨਹੀਂ, ਖਾਣੀ ਚਾਹੀਦੀ।
ਕਦੀ ਕਦੀ, ਹਾਂ।
ਬਈ ਖਾਣੀ ਚਾਹੀਦੀ।
ਚਲੋ ਮਿਲਦੇ ਆ ਬਾਈ ਆਪਾਂ ਤੁਹਾਨੂੰ। ਆ ਲੰਗਰ, ਲੰਗਰ ਕਾਹਦਾ? ਪੂਰੀਆਂ।
ਸਿਲੀਕੋਨ।
Silicone, silicone.
Silicon Silicon ਠੀਕ ਆ।
silicon.
ਠੀਕ ਹੈ ਜੀ।
ਠੀਕ ਆ, ਦਾ ਹੁੰਦਾ ਨਹੀਂ ਨਾਲ।
ਇਹ ਫੈਵੀਕੁੱਕ ਦੀ ਭੈਣ ਕਹਦੀ ਹੈ ਉਹ ਭਰਾ।
ਭੈਣ ਭੈਣ ਸਿਲੀਕੋਨ, ਹਾਂ ਹਾਂ, ਸਹੀ ਗੱਲ ਆ, ਫੇਸਬੁੱਕ ਦੀ ਭੈਣ ਸਿਲੀਕੋਨ।
ਭੈਣ ਸਿਲੀਕੋਨ। ਮਾਮਾ ਤਾਂ ਗੋਡੇ ਵੀ ਗਈ।
ਇਹ ਤਾਂ ਉੱਡ ਗਈ, ਇਹ ਤਾਂ ਇੱਕ ਤੇ ਮੈਨੂੰ ਤਾਂ ਲੱਗਦਾ ਹੋਰ ਬਣਾਉਣਾ ਪੈਣਾ।
ਮਾੜਾ ਜਿਹਾ ਵਿਰਲਾ ਕਰ ਦੇ ਕੰਮ।
ਮੈਨੂੰ ਪਤਾ ਕੀ ਹੈ ਵੀ ਬਚਣੀ ਚਾਹੀਦੀ ਹੈ। ਇਹ ਪੱਥਰ ਤਾਂ ਆਪਾਂ ਧਰਤਾ ਤੇ ਹੁਣ ਰਹਿ ਗਿਆ।
ਠੀਕ ਹੈ ਜੀ।
ਯਾਰ ਆਹ ਕੀ ਹੈ, ਟੋਆ ਜਾਂ ਪਰਛਣਾ?
ਇਹ ਟੋਆ ਨਹੀਂ, ਇਹ ਚ ਚੁੱਲ੍ਹਾ ਹੁੰਦਾ।
ਅੱਛਾ, ਚੁੱਲ੍ਹਾ ਹੋਣਾ ਭਰਾ।
ਚੁੱਲ੍ਹਾ, ਹਾਂ।
ਹਾਂ, ਇਹ ਵੀ ਤੁਹਾਨੂੰ ਦੱਸਾਂਗੇ ਵੀਰੇ। ਗੱਲ ਫਿਰ
ਚਲਾ ਦੋ, ਚਲਾ ਦੋ, ਸਹੀ ਹੈ, ਕੀ ਬਾਤ ਹੈ।
ਦੋ ਰੱਖ ਮਾਰ।
ਭਾਵੇਂ ਆਪਾਂ ਬਾਕੀ ਗੱਲ ਹੈਂ?
ਰੋਕ ਰੋਕ
ਸਮਾਨ ਹੀ ਨਹੀਂ ਪੂਰਾ ਪਾਉਣ ਦਾ। ਰੋਕ ਦੇ।
ਕਰ ਲਾ ਕਰ ਲਾ, ਇੱਕ ਦੀ ਗੱਲ ਆ।
ਕਰਤੀ ਕਰਤੀ ਕਰਤੀ।
ਜੱਡ ਬਹੁਤ।
ਨਹੀਂ ਬਹੁਤ ਆ। ਤੇ ਬਸ ਰੱਖਣ ਲੱਗਣਾ, ਉਹ ਵੀਡੀਓ ਬਣਾਈ ਨਾ।
ਇੱਥੇ ਜ਼ਰੂਰੀ ਹੈ।
ਲੇਕਿਨ ਨਾਲ ਪਾ ਲਓ ਨਾਲ, ਹਾਂ, ਨਾਲ ਲਾ ਦਿਓ।
ਬਸ ਬਸ ਠੀਕ।
ਕਰੋ ਪਰੇ। ਓਕੇ, ਮਿਲਦੇ ਆ ਬਾਈ, ਆਪਾਂ ਮਿਲਦੇ ਆ ਤੁਹਾਨੂੰ ਬਾਅਦ ਚ, ਠੀਕ ਆ ਜੀ।
ਠੀਕ।
ਚੱਲ ਚੱਲ ਫੋਨ ਭਾਜੀ। ਲਓ ਜੀ, ਆਹ ਲਾਉਣ ਤੋਂ ਬਾਅਦ ਚੱਕ ਤੇ ਫੱਟੇ ਮੈਂ ਤੇ ਵੇਖੀ ਨਾਲ ਦੀ ਨਾਲ ਸਲੈਬ।
ਮੈਂ ਵੀ ਆ।
ਪਰਸਨ ਵੀ ਆ ਬਾਈ, ਪਰਸਨ ਗੁੱਸਾ ਕਰਦਾ, ਕਹਿੰਦਾ ਮੈਂ ਵੀ ਆ ਬਾਈ ਨਾਲ।
ਹਾਂ, ਅੱਛਾ, ਤੂੰ ਵੀ ਨਾਲ ਹੀ ਨਾ, ਠੀਕ ਆ।
ਹਾਂ, ਮੈਂ ਵੀ ਆ ਬਈ। ਹਾਂ, ਮੈਂ ਤੂੰ ਦਿਖਾ ਦੇ।
ਹਾਂ, ਤੇ ਬਸ ਆਹ ਟੋਟਾ ਟੜ ਰਹਿ ਗਿਆ ਤੇ ਆਹ ਵੀ ਕਰਤਾ ਨੱਕੀ ਅੱਜ। ਆ ਲੈ, ਆਹ ਵੀ ਬਹੁਤ ਘੈਂਟ ਬਲੈਕ ਜਿਹਾ ਕੰਮ ਹਨਾ, ਸੈੱਟ ਕੰਮ ਬਈ ਕੁੱਲ ਬਣਾ ਕੇ ਨਾ ਵਿੱਕੀ।
ਇਹ ਫੇਰ ਵੀ ਮੈਂ ਤਾਂ ਬੈਠ।
ਹਾਂ, ਕੀ ਕਰੀਏ ਨਾ, ਪਾ ਦੇ ਵਿੱਚ ਪੀਸ ਆ।
ਉਹ ਕੰਨੀ ਸਾਫ਼ ਕਰਨਾ ਬਈ।
ਇਹ ਇੱਥੇ ਯਾਰ ਕੋਈ ਟੂਟੀ ਦਾ ਪੁਆਇੰਟ ਨਹੀਂ, ਇੱਥੇ ਵਿੱਚੋਂ ਸ਼ੈਂਕ ਦੇ ਥੱਲੋਂ ਟੂਟੀ ਪੁਆਇੰਟ ਆਉਣਗੇ ਸਾਰੇ। ਪਰਛਣ ਇਹ ਸਾਰੇ ਪੁਆਇੰਟ ਵੀਰੇ ਇੱਥੋਂ ਆਉਣਗੇ, ਇਹ ਆ ਜਗ੍ਹਾ ਤੋਂ, ਉਹ ਸਾਹਮਣੇ ਚੈੱਕ ਕਰ।
ਹਾਂਜੀ। ਉਹ ਥੱਲੇ ਆਉਣਾ।
ਹਾਂ, ਸਾਰੇ ਪੁਆਇੰਟ ਕਾਕਾ ਜੀ ਥੱਲੇ ਆਉਣਗੇ ਇੱਥੋਂ, ਉੱਥੋਂ ਹੀ ਲਾਈਟ, ਉੱਥੋਂ ਹੀ ਸਾਰਾ ਕੁਝ, ਉੱਥੋਂ ਹੀ ਸਾਰਾ ਕੱਟ ਕਟਾਈ ਕਰਕੇ ਆਪਾਂ ਐ ਨਾਲ ਲਾਉਣਾ ਕੰਮ ਵੀਰੇ ਆ, ਠੀਕ ਆ।
ਇਹਦੇ ਵਿੱਚੋਂ ਆਏ।
ਹਾਂ।
ਸਹੀ ਹੈ ਜੀ। ਕਮਾਲ
ਹਾਂ ਭਈਆ ਜੀ, ਓਕੇ ਆ ਬਾ, ਓਕੇ ਭਈਆ ਜੀ, ਚਲੋ ਚਲੋ।
ਬਹੁਤ ਆ ਮਾਲ। ਬਸ।
ਪਾਓ ਮਸਾਲਾ ਬਈ। ਲੋ ਜੀ, ਰਸੋਈ ਵੀ ਕਰਤੀ ਕੰਪਲੀਟ ਤੇ ਹੁਣ ਸਾਡਾ ਹੋ ਗਿਆ ਜਾਣ ਦਾ ਟਾਈਮ। ਤੇ ਆਹ ਸਾਰੇ ਗੋਲੇ ਗੋਲੇ ਬਣਾਤੇ ਸਾਰੇ, ਜੋੜ ਤੇ, ਯਾਨੀ ਕਿ ਸਾਰਾ ਓਕੇ ਕਰਤਾ ਕੰਮ। ਤੇ ਇੱਧਰ ਸਕਰਟਿੰਗ ਸਕੂਟਿੰਗ ਸਾਰਾ, ਤੇ ਬਾਥਰੂਮ ਦਾ ਕੰਮ ਵੀ ਓਕੇ। ਆਹ ਸੀ ਬਣਾਉਣ ਵਾਲਾ ਵੀ ਬਣਾਤਾ ਆਹ ਵਾਲਾ ਸਾਰਾ।
ਚੱਲ ਬਈ, ਹੋ ਗਈ ਤਿਆਰੀ ਘਰ ਜਾਣ ਦੀ ਫਿਰ? ਬਾਏ ਬਾਏ ਕਰਦੀ ਵਿੱਕੀ, ਕਰਦੀ ਬਾਏ ਬਾਏ। ਲਓ ਜੀ। ਧੁੰਦ ਉਤਰੀ ਵਿੱਕੀ, ਹਨਾ ਕਿ ਨਹੀਂ?
ਨਹੀਂ, ਬਾਹਰ ਪਤਾ ਲੱਗੂਗਾ ਸਹੀ ਦਾ।
ਹਾਂ, ਇੱਥੇ ਪਤਾ ਲੱਗਦਾ ਨਾ।
ਸੜਕ ਤੇ।
ਹਾਂ, ਚਲੋ ਮਿਲਦੇ ਆ ਫਿਰ ਬਾਈ ਆਪਾਂ ਅਗਲੇ ਵਲੌਗ 'ਚ। ਬਾਏ ਬਾਏ ਸਾਰਿਆਂ ਨੂੰ।
Bye bye.
Bye bye.